ਹਾਂਜੀ ਵੀਰ ਜੀ, ਕੀ ਨਾਂ ਜੀ?
ਵੀਰ ਜੀ, ਮੇਰਾ ਨਾਮ ਪ੍ਰੇਮ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਕਮਾਲਪੁਰ ਜੀ।
ਅੱਜ ਪ੍ਰੈਸ ਮੀਡੀਆ ਦੇ ਸਾਹਮਣੇ ਆਏ, ਕੀ ਕਾਰਨ ਹੈ?
ਕਾਰਨ ਸਰ, ਮੇਰੇ ਤੇ ਤਿੱਖੇ ਹਥਿਆਰਾਂ ਦੇ ਨਾਲ ਵਾਰਦਾਤ ਕੀਤੀ ਗਈ ਆ। ਮੇਰੇ ਘਰੇ ਆਣ ਕੇ ਰੋਟੀ ਖਾਣ ਡਿਆ ਸੀ।
ਕਦੋਂ ਵਾਰਦਾਤ ਹੋਈ ਹੈ?
ਵਾਰਦਾਤ ਸਰ 22 ਤਰੀਕ ਨੂੰ ਹੋਈ ਆ।
ਜਿਹੜੀ ਵਾਰਦਾਤ ਹੋਈ, ਉਹ ਪੁਲਿਸ ਵੱਲੋਂ ਕੋਈ ਕਾਰਵਾਈ ਉੱਤੇ ਕੀਤੀ?
ਪਹਿਲਾਂ ਤੇ ਪੁਲਿਸ ਵੱਲੋਂ ਕਾਰਵਾਈ ਕੋਈ ਨਹੀਂ ਕੀਤੀ ਗਈ। ਮੁੜ ਕੇ ਪਹਿਲਾਂ MLA ਦਾ ਪ੍ਰੈਸ਼ਰ ਸੀ ਲਾਲਪੁਰੀਏ ਦਾ, ਠੀਕ ਹੈ ਜੀ। ਮੁੜ ਕੇ ਚਲੋ ਅਸੀਂ ਕੋਰਟ ਵੱਲੋਂ ਗਿਣ ਲਓ ਜਾਂ ਕਿਸੇ ਵੀ ਤਰੀਕੇ ਨਾਲ ਅਸੀਂ ਪਰਚਾ ਦਰਜ ਕਰਵਾਇਆ ਗਿਆ।
ਜੀ, ਕੀ ਨੰਬਰ FIR ਹੈ ਜੀ ਪਰਚੇ?
207 ਨੰਬਰ ਜੀ FIR ਦਾ।
FIR ਕਦੋਂ ਹੋਈ ਹੈ ਜੀ?
ਇਹ ਜੀ ਪਹਿਲੀ ਤਰੀਕ ਨੂੰ ਹੋਈ ਜੀ।
ਜੀ, ਹੁਣ ਤੱਕ ਕੋਈ ਅਰੈਸਟ ਪਾਈ ਗਈ?
ਨਹੀਂ ਸਰ ਜੀ, ਨਹੀਂ ਪਾਈ ਗਈ।
ਕੀ ਕਾਰਨ ਲੱਗਦਾ ਤੁਹਾਨੂੰ ਨਾ ਅਰੈਸਟ ਪਾਉਣ ਦਾ?
ਸਾਨੂੰ ਜੀ ਇਹ ਕਾਰਨ ਲੱਗਦਾ ਕਿ ਦਿਲਬਾਗ ਸਿੰਘ ਆ ਜਿਹੜਾ ਚੌਂਕੀ ਇੰਚਾਰਜ, ਇਹ ਜੀ ਉਧਰੋਂ ਕੋਈ ਰਿਸ਼ਵਤ ਲੈਂਦਾ ਹੋਵੇ ਜਾਂ ਕੁਝ ਕਰਦਾ ਹੋਵੇ, ਇਹਦੇ ਬਾਰੇ ਹੁਣ ਅਸੀਂ ਅੱਖੀਂ ਤੇ ਕੁਝ ਵੇਖਿਆ ਨਹੀਂ।
ਜੀ ਜੀ।
ਪਰ ਪਹਿਲਾਂ ਤੇ ਲਾਲਪੁਰੀਏ ਦੇ ਦਬਾਅ ਦੇ ਵਿੱਚ ਇਹਨੂੰ ਕਿਹਾ ਗਿਆ ਕਿ ਮੈਂ ਚੌਂਕੀ ਇੰਚਾਰਜ ਨੂੰ ਕਿਹਾ ਗਿਆ ਸੀ ਵੀ ਇਹਨਾਂ ਦਾ ਰਾਜੀਨਾਮਾ ਕਰਵਾ ਦਿਓ।
ਜੀ।
MLA ਨੇ ਕਿਹਾ ਤੇ ਇਹਨਾਂ ਨੂੰ ਕਿਹਾ ਸੀ ਕਿ ਇਹਨਾਂ ਦਾ ਰਾਜੀਨਾਮਾ ਕਰਵਾਇਆ ਜਾਵੇ। ਤੇ ਸਰ, ਮੈਂ ਰਾਜੀਨਾਮਾ ਕਿਸ ਤਰ੍ਹਾਂ ਕਰ ਲਾਂ? ਮੇਰਾ ਕੋਈ ਬੰਦਾ, ਜਿਹੜੇ ਮੇਰੇ ਵਿਰੁੱਧ ਧਿਰ ਆ, ਉਹਨਾਂ ਦਾ ਕੋਈ ਬੰਦਾ ਅਰੈਸਟ ਨਹੀਂ ਕੀਤਾ ਅਜੇ ਤੱਕ ਚੌਂਕੀ ਇੰਚਾਰਜ ਨੇ। ਉਲਟਾ ਮੇਰੇ ਤੇ ਪ੍ਰੈਸ਼ਰ ਪਾਉਂਦਾ ਵੀ ਰਾਜੀਨਾਮਾ ਕਰ ਲਾ। ਮੈਂ ਕਾਹਦਾ ਰਾਜੀਨਾਮਾ ਸਰ ਕਰਾਂ ਇਹਨਾਂ ਨਾਲ?
ਨਹੀਂ, ਦਬਾਅ ਪਾਇਆ ਹੈ ਜਿਹੜਾ ਸਰਕਾਰ ਵੱਲੋਂ ਤੁਸੀਂ ਕਹਿੰਦੇ ਜੇ, MLA ਦਾ ਤੁਸੀਂ ਨਾਂ ਲੈ ਰਹੇ ਜੇ, ਮਨਜਿੰਦਰ ਸਿੰਘ ਲਾਲਪੁਰਾ ਦਾ।
ਹਾਂਜੀ। ਹਾਂਜੀ।
ਮੇਨ ਕਾਰਨ ਕੀ ਹੈ ਕਿ ਉਹ ਕਿਉਂ ਪਾ ਰਹੇ ਨੇ? ਜਿਹੜੇ ਤੁਹਾਡੇ ਐਂਟੀ ਹੈ, ਉਹ ਉਹਨਾਂ ਦੇ ਕੁਝ ਰਿਸ਼ਤੇਦਾਰੀ ਚੋਂ ਹੈ ਜਾਂ ਉਹਨਾਂ ਦੇ ਕੁਝ ਨਜ਼ਦੀਕੀ ਨੇ ਕਿ ਜਾਂ ਪਾਰਟੀ ਵਰਕਰ ਨੇ ਕੋਈ?
ਪਾਰਟੀ ਵਰਕਰ ਆ ਜੀ, ਮੌਜੂਦਾ ਮੈਂਬਰ ਆ ਜੀ ਉਹਦਾ ਆਮ ਪਾਰਟੀ ਦਾ ਇਹ। ਹਾਂਜੀ।
ਤੇ ਤੁਹਾਡੇ ਪਿੰਡ ਦੇ ਵਿੱਚੋਂ ਕੋਈ ਤੁਹਾਡੇ ਨਾਲ ਕੋਈ ਤੁਰਦਾ ਹੋਵੇ, ਮੋਹਤਬਾਰ ਸੱਜਣ, ਕੋਈ ਭੈਣ ਭਰਾ?
ਹਾਂਜੀ, ਮੋਹਤਬਾਰ ਸੱਜਣ ਜਿਹੜੇ ਮੇਰੀ ਪਾਰਟੀ ਦੇ ਆ ਜੀ, ਉਹ ਤੁਰਦੇ ਆ।
FIR ਤੋਂ ਬਾਅਦ ਕੋਈ ਚੌਂਕੀ ਇੰਚਾਰਜ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ ਜੀ, ਮੇਰੀ ਨਹੀਂ ਜੀ ਕੋਈ ਇੰਚਾਰਜ ਨਾਲ ਗੱਲ ਹੋਈ।
ਜੀ।
ਪਹਿਲਾਂ ਤੇ ਇਹਨੇ ਚੌਂਕੀ ਇੰਚਾਰਜ ਨੇ ਪਰਚਾ ਕੱਟਣ ਤੋਂ ਵੀ ਮੈਨੂੰ ਮਨਾ ਕਰਤਾ ਸੀ।
ਜੀ।
ਮੈਂ ਕਿਹਾ ਕਿ ਮੈਨੂੰ ਪਹਿਲਾਂ ਲੈਂਦੇ, ਜਦੋਂ ਮੇਰੇ ਤੇ ਬਿਆਨ ਲੈਣ ਲੱਗੇ ਸੀ ਜੀ, ਉਦੋਂ ਚੌਂਕੀ ਇੰਚਾਰਜ ਨੇ ਮੈਨੂੰ ਆਖਿਆ ਮੈਂ ਦੂਸਰੀ ਧਿਰ ਨੂੰ ਸੱਦਾਂ, ਤੇ ਮੇਰਾ ਬਿਆਨ ਇਹ ਸੀ ਜੀ, ਮੈਂ ਚੌਂਕੀ ਇੰਚਾਰਜ ਨੂੰ ਕਿਹਾ ਕਿ ਮੇਰਾ ਕੋਈ ਉਹਨਾਂ ਨਾਲ ਰਾਜੀਨਾਮਾ ਨਹੀਂ, ਦੂਜੇ ਮੈਂ ਤੇ ਬਿਆਨ ਦੇਣ ਆਇਆ ਉਹਨਾਂ ਦੇ ਬਰਖਲਾਫ, ਤੇ ਮੈਂ ਰਾਜੀਨਾਮਾ ਕਾਹਦਾ ਕਰਾਂ?
ਕੀ ਮੰਗ ਕਰਦੇ ਜੋ ਜੀ?
ਮੈਂ ਸਰ ਇਨਸਾਫ ਮੰਗਦਾ ਵੀ ਇਹਨਾਂ ਤੋਂ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਮੇਰੇ ਜਿਹੜੇ ਭੈਣ ਭਰਾ ਵਾ, ਛੋਟੇ ਛੋਟੇ ਬੱਚਿਆਂ ਨੂੰ ਇਹ ਫੋਨਾਂ ਤੇ ਧਮਕੀਆਂ ਦਿੰਦੇ ਆ। ਮੇਰੀ ਕੋਈ ਵੀ ਫੈਮਿਲੀ ਦਾ ਨੁਕਸਾਨ ਹੁੰਦਾ, ਉਹਦਾ ਚੌਂਕੀ ਇੰਚਾਰਜ ਜ਼ਿੰਮੇਦਾਰ ਹੋਊਗਾ, ਦਿਲਬਾਗ ਸਿੰਘ। ਇਹਨੇ ਹਜੇ ਤੱਕ ਕੋਈ ਬੰਦਾ ਨਹੀਂ ਅਰੈਸਟ ਕੀਤਾ। ਇਹਨੂੰ ਕੀ ਵਜ੍ਹਾ ਹੋ ਸਕਦੀ ਆ? ਇਹ ਬਾਕੀ ਸਰ ਤੁਸੀਂ ਸਵਾਲ ਕਰ ਸਕਦੇ ਜੇ ਇਹਦੇ ਨਾਲ ਜਾ ਕੇ, ਕਾਹਦਾ ਕਰਕੇ ਬੰਦਾ, ਕਾਹਦੇ ਦਬਾਅ ਦਾ ਕਰਕੇ ਬੰਦੇ ਨਹੀਂ ਅਰੈਸਟ ਕਰਨ ਡਿਆ।
ਜੇ ਗੱਲ ਕਰੀਏ ਤਾਂ ਹੁਣ ਉਹ MLA ਵੀ ਨਹੀਂ ਰਿਹਾ।
ਹਾਂਜੀ।
ਉਹ ਵੀ ਜੇਲ੍ਹ ਦੇ ਵਿੱਚ ਆ। ਕਿਸ ਤਰ੍ਹਾਂ ਵੇਖਦੇ ਜੀ ਅਸੀਂ?
ਸਰ, ਪਹਿਲਾਂ ਦੇ MLA, ਚਲੋ ਕੱਲ੍ਹ ਦੀ ਅਰੈਸਟ ਪਈ ਉਹਦੀ, ਹਨਾ, ਗ੍ਰਿਫਤਾਰੀ ਹੋਈ ਉਹਦੀ, ਤੇ ਪਹਿਲਾਂ ਤੇ ਪੂਰਾ ਫੁੱਲ ਦਬਾਅ ਸੀ ਜੀ ਚੌਂਕੀ ਇੰਚਾਰਜ ਤੇ ਵੀ ਇਹਨਾਂ ਦਾ ਰਾਜੀਨਾਮਾ ਕਰਾ, ਰਾਜੀਨਾਮਾ ਕਰਾ। ਤੇ ਜਿਹੜੇ ਬੰਦੇ ਮੇਰੇ ਨਾਲ ਤੇ ਗੱਲ ਨਹੀਂ ਹੋਈ ਜੀ।
ਕੀ ਨਾਮ ਆ ਜਿਨ੍ਹਾਂ ਤੇ ਪਰਚਾ ਹੋਇਆ, ਉਹਨਾਂ ਦੇ ਨਾਮ ਕੀ ਹੈ?
ਇੱਕ ਦਾ ਨਾਂ ਜੀ ਅਜੇਪਾਲ ਸਿੰਘ ਸਨ of Major Singh, ਇੱਕ ਮੇਜਰ ਸਿੰਘ ਸਨ of Amrik Singh, Charanjit Singh son of Nirmal Singh, Arshdeep Singh son of Nirmal Singh.
ਜਿਹੜੀ ਇਹ ਲੜਾਈ ਆ, ਕਦੋਂ ਤੋਂ ਹੋਈ ਤੇ ਕੀ ਮਸਲਾ ਹੈ ਜੀ?
ਦੂਸਰਾ ਜੀ ਜਿਹੜਾ ਪੰਜਵਾਂ ਧਿਰ ਆ, ਉਹਦਾ ਨਾਮ ਆ ਗੁਰਪ੍ਰੀਤ ਸਿੰਘ ਉਰਫ ਗੋਪੀ, ਉਹਦਾ ਸਨ ਆਫ ਆ ਤਰਸੇਮ ਸਿੰਘ ਜੀ। ਇਹ ਜੀ ਸਾਡਾ ਪੈਸਿਆਂ ਦਾ ਲੈਣ ਦੇਣ ਸੀ।
ਜੀ।
ਮੈਂ ਪੈਸੇ ਮੰਗੇ, ਪੈਸੇ ਮੰਗੇ ਆ ਤੇ ਇਹਨਾਂ ਮੈਨੂੰ ਪੈਸਿਆਂ ਤੋਂ ਇਨਕਾਰ ਕਰਤਾ ਵਾ। ਪਹਿਲਾਂ ਇਹਨਾਂ ਦੇ ਪਿੰਡ ਦੇ ਮੋਹਤਬਾਰ ਸਰਪੰਚ ਨੇ ਜ਼ਿੰਮੇਵਾਰੀ ਚੁੱਕੀ ਸੀ ਕਿ ਤੈਨੂੰ ਅਸੀਂ 2 ਮਹੀਨਿਆਂ ਦਾ ਕਰਾਰ ਕਰਵਾਇਆ ਗਿਆ ਸੀ। ਨਿਸ਼ਾਨ ਸਰਪੰਚ ਨੇ ਤੇ ਰਾਜਵੀਰ ਰਾਜੂ ਨੇ, ਇਹਨਾਂ ਜ਼ਿੰਮੇਵਾਰੀ ਚੁੱਕੀ ਸੀ ਵੀ 2 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਅਸੀਂ ਤੈਨੂੰ ਪੈਸੇ ਦੇ ਦਾਂਗੇ, ਜੇ ਨਹੀਂ ਦੇਵਾਂਗੇ, 2 ਮਹੀਨਿਆਂ ਦੇ ਵਿੱਚ ਤੈਨੂੰ ਪੈਸੇ ਨਹੀਂ ਦੇਵਾਂਗੇ ਤੇ ਉਹਦੇ ਵਿੱਚ ਤੂੰ ਤੇ ਇਹਦਾ ਮੋਟਰਸਾਈਕਲ ਗਿਆ ਤੇ ਤੇਰੇ ਪੈਸੇ ਗਏ, ਇਹ ਤੈਨੂੰ ਮੋਟਰਸਾਈਕਲ ਨਹੀਂ ਲੈ ਸਕਦਾ। ਅਸੀਂ ਜਿਹੜਾ 15 ਨੰਬਰ ਫਾਰਮ ਹੁੰਦਾ, ਉਹਦੇ ਉੱਤੇ ਤੈਨੂੰ ਸਾਈਨ ਕਰਵਾ ਕੇ ਦੇਵਾਂਗੇ ਕਿ ਤੇਰਾ ਮੋਟਰਸਾਈਕਲ ਹੈ, ਇਹਦੇ ਵੱਲੋਂ ਵਿਕ ਗਿਆ।
ਜਿਹੜੇ ਪੈਸੇ ਤੁਸੀਂ ਮੋਟਰਸਾਈਕਲ ਤੇ ਲੈਣੇ ਸੀ?
ਹਾਂਜੀ, ਮੋਟਰਸਾਈਕਲ ਤੇ ਲੈਣੇ ਸੀ। ਇਹਦੀ ਗੁੱਡੀ ਦੇ ਵਿਆਹ ਤੇ ਦਿੱਤੇ ਸੀ ਮੇਜਰ ਸਿੰਘ ਦੀ ਦੇ, ਤੇ ਇਹਨਾਂ ਮੋਟਰਸਾਈਕਲ ਗਹਿਣੇ ਪਾਇਆ ਸੀ ਜੀ।
FIR ਹੋ ਗਈ ਆ, ਪਰਚਾ ਹੋ ਗਿਆ, ਪੈਸਿਆਂ ਦਾ ਕੋਈ ਲੈਣ ਦੇਣ ਹੋਇਆ ਜਾਂ ਨਹੀਂ?
ਨਹੀਂ ਜੀ, ਕੁਝ ਨਹੀਂ ਹੋਇਆ, ਨਾ ਮੇਰਾ ਕੋਈ ਪੈਸਿਆਂ ਦਾ ਲੈਣ ਦੇਣ ਆ। ਫਿਰ ਪੈਸਿਆਂ ਤੋਂ ਇਹਨਾਂ ਇਹ ਗੱਲ ਕੀਤੀ ਆ ਕਿ ਘਰੇ ਆਣ ਕੇ ਸਿੱਧੇ ਹੀ ਮੇਰੇ ਵੱਢ ਫੱਟਣੀ ਡਹਿ ਪਏ ਮੈਨੂੰ ਬੈਠੇ ਨੂੰ।
ਹਾਂਜੀ ਭੈਣ ਜੀ, ਕੀ ਨਾਂ ਜੀ?
ਦਵਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
ਕਮਾਲਪੁਰ।
ਇਹ ਜਿਹੜੀ ਲੜਾਈ ਹੋਈ ਹੈ ਤੁਹਾਡੇ ਪਤੀ ਨਾਲ, ਕੀ ਸਾਰਾ ਮੈਟਰ ਹੈ ਜੀ?
ਮੈਟਰ ਇਹ ਵੀ ਇਹ ਆਣ ਕੇ ਘਰ ਪੈ ਗਏ, ਦਾਤਰਾਂ ਦੀ ਨਾਲ ਦਾਰਬਾਦ ਕਰਤੀ।
ਜੀ।
ਤੇ ਮੁੜ ਕੇ ਵੀ ਮੇਰੇ ਬੱਚੇ ਨੇ ਆਣ ਕੇ ਤੇ ਫੜਿਆ।
ਜੀ।
ਹਾਂਜੀ।
ਕਿੰਨਾ ਚਿਰ ਹੋ ਗਿਆ ਲੜਾਈ ਹੋਈ ਨੂੰ?
ਹਾਂਜੀ।
ਕਿੰਨਾ ਚਿਰ ਹੋ ਗਿਆ ਲੜਾਈ ਹੋਈ ਨੂੰ?
ਲੜਾਈ ਹੋਈ ਨੂੰ 22 ਤਰੀਕ ਦੀ।
ਜੀ।
ਤੇ ਮੁੜ ਕੇ ਵੀ ਇਸ ਤਰ੍ਹਾਂ ਮੇਰੇ ਜੇਠਾਂ ਦੇ ਮੁੰਡੇ ਆ ਤੇ ਉਹਨਾਂ ਆਣ ਕੇ ਛਡਾਇਆ।
ਭੈਣ ਜੀ, ਦੱਸਿਆ ਜਾ ਰਿਹਾ ਵਾ ਕਿ FIR ਹੋ ਗਈ ਆ, ਪਰ ਅਜੇ ਤੱਕ ਕੋਈ ਅਰੈਸਟ ਨਹੀਂ ਹੋਈ।
ਤੇ ਕੋਈ ਅਰੈਸਟ ਨਹੀਂ ਹੋਈ ਤੇ ਜੇ ਕੋਈ ਮਨਾਹ ਕਰਦੇ ਆ, ਕੱਲ੍ਹ ਇਹ ਲੜਾਈ ਹੋਈ ਤੇ ਇਹਨਾਂ ਕਿਹਾ ਵੀ ਅਸੀਂ ਗੁੱਟ ਵੱਢ ਕੇ ਤੇ ਫਿਰ ਪੇਸ਼ ਹੋਣਾ।
ਜੀ। ਕਿਹਦਾ ਗੁੱਟ ਵੱਢਣਗੇ?
ਇਹ ਵੀ ਸਾਡੇ ਕਾਕਿਆਂ ਦਾ।
ਕਿਹਨਾਂ ਨੇ ਕਿਹਾ ਕਿ ਗੁੱਟ ਵੱਢਦੇ?
ਹਾਂਜੀ, ਉਹਨਾਂ ਦੇ ਘਰਦਿਆਂ ਨੇ।
ਕਿਹਨਾਂ ਦੇ ਘਰ ਦੀ?
ਉਹ ਸੇਮੇ ਦੇ।
ਠੀਕ ਹੈ।
ਉਹ ਵੀ ਸਰ ਵੀਡੀਓ ਦੇਵਾਂਗੇ ਤੁਹਾਨੂੰ, ਫੋਟੋਆਂ ਦੇਵਾਂਗੇ ਸਾਰੀਆਂ।
ਹਾਂਜੀ, ਜਿਨ੍ਹਾਂ ਨਾਲ ਕਲੇ ਹੋਈ ਆ ਤੇ ਫਿਰ ਉਹਨਾਂ ਇਹ ਧਮਕੀਆਂ ਦੇਣ ਡੇ ਵੀ ਅਸੀਂ ਵੀ ਦਾਰਦਵਾਤ ਅਸੀਂ ਕਰਨੀ ਆ ਜੀ।
ਜੀ ਜੀ।
ਫੇਰ ਪੇਸ਼ ਹੋਣਾ।
ਹਾਂਜੀ, ਫੇਰ ਪੇਸ਼ ਅਸੀਂ ਹੋਵਾਂਗੇ।
ਕੀ ਸਰਕਾਰ ਕੋਲ ਮੰਗ ਕਰਦੇ ਜੀ?
ਮੰਗ ਅਸੀਂ ਇਹੋ ਕਰਦੇ ਵੀ ਗ੍ਰਿਫਤਾਰ ਕੀਤੇ ਜਾਣ ਤੇ ਜੇ ਨਹੀਂ ਕਰਦੇ ਤੇ ਇਹ ਜ਼ਿੰਮੇਵਾਰ ਆ ਪਿੰਡ ਦੇ ਮੋਹਤਬਾਰ ਤੇ ਚੌਂਕੀ ਇੰਚਾਰਜ।
ਜੀ। ਜੇ ਕੋਈ ਜੀ ਜੀ ਜੇ ਕੋਈ ਜਾਨੀ ਨੁਕਸਾਨ ਹੋ ਜਾਂਦਾ ਤੇ ਜ਼ਿੰਮੇਵਾਰ ਹੈ?
ਹਾਂਜੀ, ਰਾਹ ਗਲੀ ਵੀ ਸਾਡਾ ਕੰਮ ਧੰਦੇ ਜਾਣ, ਇਹ ਨੁਕਸਾਨ ਹੋ ਜੇ ਤੇ ਇਹ ਜ਼ਿੰਮੇਵਾਰ ਆ ਸਾਰੇ।
ਜੀ।
ਮੇਨ ਕਾਰਨ ਕੀ ਹੈ ਕਿ ਪੁਲਿਸ ਅਰੈਸਟ ਕਿਉਂ ਨਹੀਂ ਪਾ ਰਹੀ?
ਅਰੈਸਟ ਹੁਣ ਇਹ ਕਰਾ ਕਰ ਵੀ ਇਹੋ ਵੀ ਉਧਰੋਂ ਪੈਸੇ ਖਾਈ ਜਾਂਦੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਕਰਨ ਦਾ।
ਜੀ। ਠੀਕ ਹੈ।
ਸਰ, ਪਿੰਡ ਕਮਾਲਪੁਰ ਤੋਂ ਇੱਕ ਲੜਾਈ ਝਗੜੇ ਦਾ ਮਸਲਾ ਆਇਆ ਏ, ਉਹ ਕੀ ਮਸਲਾ ਹੈ ਸਰ?
ਹਾਂਜੀ। ਇਹ ਸਰ ਪ੍ਰੇਮ ਸਿੰਘ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਵਾ ਆਪਣੇ ਭਰਾ ਦੇ, ਆਪਣੇ ਭਤੀਜੇ ਦੇ ਤੇ ਪਿੰਡ ਦੇ ਹੋਰ ਤਿੰਨ ਬੰਦਿਆਂ ਦੇ।
ਜੀ। ਜੀ ਜੀ।
ਤੇ
ਅਧੀਨ ਧਾਰਾ 326 ਦੇ ਅੰਡਰ ਪਰਚਾ ਦਰਜ ਹੋਇਆ ਤੇ ਦੋਸ਼ੀਆਂ ਦੀ ਭਾਲ ਜਿਹੜੀ ਉਹ ਜਾਰੀ ਆ।
ਜੀ। ਸਰ, ਅਜੇ ਤੱਕ ਕੋਈ ਅਰੈਸਟ ਹੋਏ?
ਨਹੀਂ, ਅਜੇ ਅਰੈਸਟ ਨਹੀਂ ਕੋਈ ਹੋਇਆ, ਕੋਸ਼ਿਸ਼ ਕੀਤੀ ਜਾ ਰਹੀ ਪੂਰੀ ਅਰੈਸਟ ਕਰਨ ਦੀ।
ਠੀਕ।
ਸਰ,
ਇਹਨਾਂ ਦਾ ਆਪਸੀ ਲੈਣ ਦੇਣ ਪੈਸਿਆਂ ਦਾ ਹੈਗਾ।
ਜੀ।
ਜਿਹੜਾ ਪ੍ਰੇਮ ਸਿੰਘ ਆ, ਇਹਨੇ 22,000 ਰੁਪਇਆ ਦਿੱਤਾ ਸੀ ਮੇਜਰ ਸਿੰਘ ਨੂੰ, ਆਪਣੇ ਭਰਾ ਨੂੰ, ਲੜਕੀ ਦੇ ਵਿਆਹ ਤੇ, ਪਰ ਉਹਨਾਂ ਵਾਪਸ ਨਹੀਂ ਮੋੜਿਆ।
ਜੀ ਜੀ।
ਇਹਨੇ ਉਹਨਾਂ ਦਾ ਮੋਟਰਸਾਈਕਲ ਖੋਹ ਲਿਆ, ਜਿਹਦਾ ਕਰਕੇ ਇਹਨਾਂ ਦੀ ਲੜਾਈ ਹੋਈ ਹੈ।
ਜੀ। ਜੀ। ਸਰ, ਪਰਿਵਾਰ ਦਾ ਕਹਿਣਾ ਕੋਈ ਪੋਲੀਟਿਕਸ ਦਾ ਹੈਗਾ ਕੋਈ ਦਬਾਅ ਜੀ?
ਤੇ ਨਹੀਂ, ਪੋਲੀਟਿਕਸ ਦਾ ਕੋਈ ਨਹੀਂ ਆ। ਡਾਕਟਰ ਦੀ ਜਿਹੜੀ ਰਿਪੋਰਟ ਆਈ ਆ, ਮੈਡੀਕਲ ਆ, ਉਹਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ 26 ਦਾ ਤੇ ਹੋਰ ਧਾਰਾਵਾਂ ਦੇ ਤਹਿਤ।
ਠੀਕ ਹੈ।
ਸਰ, ਹੁਣ ਅਗਲੀ ਕਾਰਵਾਈ
ਇਹ ਦੋਸ਼ੀਆਂ ਦੀ ਭਾਲ ਜਾਰੀ ਹੈ।
ਹੈ ਜਿਹੜੀ ਉਹ ਕੀ ਚੱਲ ਰਹੀ ਹੈ?
ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।
ਠੀਕ ਹੈ।